ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ MUKHIJA, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ। ਸ਼ਹਿਰ ਦੇ ਵਿੱਚ ਅੱਜ ਇੱਕ ਚਰਚਾ ਦਾ ਵਿਸ਼ਾ ਬਣਿਆ ਹੋਇਆ, ਚਰਚਾ ਦਾ ਵਿਸ਼ਾ ਵੀ ਕਹਿ ਸਕਦੇ ਹਾਂ ਤੇ ਵਿਵਾਦ ਵੀ ਕਹਿ ਸਕਦੇ ਹਾਂ। ਉਹ ਚਰਚਾ ਜਾਂ ਵਿਵਾਦ ਹੈ, ਜਿਸ ਥਾਂ ਤੇ ਮੈਂ ਖੜਿਆ ਉਹ ਸਲੂਸ ਗੇਟ ਹੋਇਆ ਕਰਦਾ ਸੀ। ਸਲੂਸ ਗੇਟ ਜਿਹੜਾ ਸ਼ਹਿਰ ਦੇ ਵਿੱਚ ਪਾਣੀ ਨਾ ਵੜੇ ਉਹਨੂੰ ਰੋਕਣ ਦੇ ਕੰਮ ਆਉਂਦਾ ਸੀਗਾ। ਲੋੜ ਪੈਣ ਤੇ ਸਲੂਸ ਗੇਟ ਦਾ ਇਸਤੇਮਾਲ ਕੀਤਾ ਜਾ ਸਕਦਾ ਸੀ। ਕਹਿੰਦੇ ਉਹ ਸਲੂਸ ਗੇਟ ਪਾਣੀ ਦੇ ਵਿੱਚ ਗਿਰ ਗਿਆ, ਨਾਲੇ 'ਚ ਜਾਂ ਪੱਚੀ 'ਚ ਗਿਰ ਗਿਆ, ਉਹਨੂੰ ਕੱਢਿਆ ਨਹੀਂ ਗਿਆ। ਜਦੋਂ ਨਗਰ ਕੌਂਸਲ ਪ੍ਰਧਾਨ ਦੇ ਕੋਲ ਇਹ ਮਾਮਲਾ ਪਹੁੰਚਿਆ ਕਿ ਜੇ ਉੱਥੇ ਇਹ ਪੋਜੀਸ਼ਨ ਰਹੀ, ਜੇ ਉੱਪਰੋਂ ਬਰਸਾਤ ਹੋ ਗਈ, ਜੇ ਪਾਣੀ ਆ ਗਿਆ ਤਾਂ ਸ਼ਹਿਰ ਦੇ ਵਿੱਚ ਫਿਰ ਉਹ ਭਿਅੰਕਰ ਸਥਿਤੀ ਬਣ ਸਕਦੀ ਹੈ ਜੋ ਅੱਜ ਤੋਂ ਕਈ ਸਾਲ ਪਹਿਲੇ ਬਣੀ ਸੀ। ਪਿਛਲੇ ਸਾਲ ਵੀ ਕਿਹਾ ਜਾਂਦਾ ਹੈ ਕਿ ਲੋਕਾਂ ਦੇ ਘਰਾਂ ਤੱਕ ਪਾਣੀ ਵੜ ਗਿਆ ਸੀ। ਇਹ ਉਹ ਥਾਂ ਹੈ ਜਿੱਥੇ ਨਗਰ ਕੌਂਸਲ ਪ੍ਰਧਾਨ ਤੇ ਕੌਂਸਲਰ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਿਆ ਤਾਂ ਉਹਨਾਂ ਦਾ ਦਾਅਵਾ ਹੈ ਕਿ ਸ਼ਹਿਰ ਦੇ ਵਿੱਚ ਪਾਣੀ ਨਾ ਵੜੇ, ਜੇ ਉੱਪਰੋਂ ਬਰਸਾਤ ਹੁੰਦੀ ਹੈ ਜਾਂ ਪੱਚੀ ਦਰੇ ਦੇ ਪਾਣੀ ਆਉਂਦਾ, ਉਹ ਪਾਣੀ ਸਾਡੇ ਸ਼ਹਿਰ ਦੇ ਵਿੱਚ ਨਾ ਘੁਸੇ। ਇਸ ਲਈ ਉਹਨਾਂ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਸ ਥਾਂ ਦੇ ਉੱਪਰੋਂ ਜਿਹੜਾ ਸਲੂਸ ਗੇਟ ਗਿੜਿਆ, ਜਿਹੜਾ ਗਿਰ ਗਿਆ ਸੀਗਾ, ਬਾਹਰ ਕਢਾਇਆ ਗਿਆ। ਉਸ ਤੋਂ ਬਾਅਦ ਇੱਥੇ ਇਹ ਇਸ ਤਰ੍ਹਾਂ ਦੇ ਪ੍ਰਬੰਧ ਕੀਤੇ ਜਾ ਰਹੇ ਨੇ ਕਿ ਤਾਂ ਕਿ ਕਿ ਕੱਲ੍ਹ ਨੂੰ ਜੇ ਪਾਣੀ ਆ ਜਾਵੇ ਤਾਂ ਉਹ ਪਾਣੀ ਦਾ ਮਾਰ ਜਾਂ ਪਾਣੀ ਦਾ ਨਿਸ਼ਾਨਾ ਸਾਡਾ ਸ਼ਹਿਰ ਨਾ ਬਣੇ। ਕਿਉਂਕਿ ਜੇ ਅੱਜ ਸਲੂਸ ਗੇਟ ਬਣਾਇਆ ਜਾਵੇ ਤਾਂ ਕਈ ਦਿਨ ਲੱਗ ਸਕਦੇ ਨੇ, ਪਰ ਜੋ ਬਾਰ-ਬਾਰ ਮੌਸਮ ਵਿਭਾਗ ਦੇ ਵਿਗਿਆਨੀਆਂ ਵੱਲੋਂ, ਜੋ ਵਿਭਾਗ ਵੱਲੋਂ ਬਾਰ-ਬਾਰ ਚੇਤਾਵਨੀ ਦਿੱਤੀ ਜਾ ਰਹੀ ਹੈ ਕਿ ਜਿਹੜਾ ਕਾਫੀ ਬਾਰਿਸ਼ ਹੋ ਸਕਦੀ ਹੈ, ਯੈਲੋ ਅਲਰਟ ਵੀ ਕੀਤਾ ਜਾ ਚੁੱਕਿਆ ਕਈ ਸ਼ਹਿਰਾਂ ਦੇ ਵਿੱਚ। ਇਸ ਲਈ ਸਮੇਂ ਦੀ ਸਥਿਤੀ ਨੂੰ ਦੇਖਦੇ ਹੋਏ ਜਿਹੜਾ ਅਸਥਾਈ ਤੌਰ ਤੇ ਇੱਥੇ ਇਹ ਪ੍ਰਬੰਧ ਕਰਨ ਦਾ ਦਾਅਵਾ ਕੀਤਾ ਜਾ ਰਿਹਾ ਹੈ। ਇੱਥੇ ਜਿਹੜੇ ਰੇਤ ਦੀਆਂ ਬੋਰੀਆਂ ਲਾਈਆਂ ਹੋਈਆਂ ਨੇ, ਇਸ ਸਾਈਡ ਵੀ ਰੇਤ ਦੀਆਂ ਬੋਰੀਆਂ ਪਈਆਂ ਨੇ। ਜੇਸੀਬੀ ਵੱਲੋਂ ਇੱਥੇ ਰੇਤ ਮਿੱਟੀ ਨੂੰ ਜਿਹੜਾ ਪ੍ਰੋਪਰ ਕੀਤਾ ਜਾ ਰਿਹਾ ਹੈ, ਬਰਾਬਰ ਕੀਤਾ ਜਾ ਰਿਹਾ ਹੈ।
ਦੋਸਤੋ, ਇਹ ਵਾਕਈ ਸੱਚਮੁੱਚ ਚਿੰਤਾ ਦਾ ਵਿਸ਼ਾ ਹੈ ਕਿ ਜੇ ਇੱਥੇ ਸਲੂਸ ਗੇਟ ਬਾਰੇ ਪਤਾ ਨਾ ਲੱਗੇ, ਉੱਪਰੋਂ ਪਾਣੀ ਆ ਜਾਵੇ, ਉਹ ਪਾਣੀ ਸ਼ਹਿਰ ਦੇ ਵਿੱਚ ਵੜ ਜਾਵੇ। ਦੋਸਤੋ, ਜਿਨ੍ਹਾਂ ਦੇ ਘਰ ਹੁਣ ਤੱਕ ਜਾਂ ਕਦੇ ਵੀ ਪਾਣੀ ਵੜਿਆ, ਉਹਨਾਂ ਨੂੰ ਪੁੱਛੋ ਉਹਨਾਂ ਦੇ ਦਿਲ ਤੇ ਕੀ ਬੀਤੀ, ਉਹਨਾਂ ਦਾ ਕੀ ਨੁਕਸਾਨ ਹੋਇਆ। ਕਈ ਤਾਂ ਇਹੋ ਜਿਹੇ ਪਰਿਵਾਰ ਵੀ ਮਿਲ ਜਾਣਗੇ ਜਿਹੜੇ ਉਸ ਮਾਰ ਹੇਠ ਆਏ, ਜਿਹੜੇ ਅੱਜ ਤੱਕ ਜਿਹੜੇ ਉਸ ਮਾਰ ਨੂੰ ਭੁੱਲ ਨਹੀਂ ਪਾਏ ਹੋਣਗੇ। ਦੋਸਤੋ, ਇਹ ਤਾਂ ਹੁਣ ਜਾਂਚ ਦਾ ਵਿਸ਼ਾ ਹੈ ਕਿ ਸਲੂਸ ਗੇਟ ਨੂੰ ਲੈ ਕੇ ਕਿਹਦੀ ਲਾਪਰਵਾਹੀ ਹੈ, ਕੌਣ ਇਸ ਲਈ ਜ਼ਿੰਮੇਵਾਰ ਹੈ, ਕਿਉਂਕਿ ਨਗਰ ਕੌਂਸਲ ਪ੍ਰਧਾਨ ਨਿੰਦਰ ਸ਼ਾਸਤਰੀ ਦੇ ਸਾਥੀਆਂ ਵੱਲੋਂ ਡਿਪਟੀ ਕਮਿਸ਼ਨਰ ਨੂੰ ਇੱਕ ਮਿਲ ਕੇ ਉਹਨਾਂ ਨੂੰ ਸ਼ਿਕਾਇਤ ਪੱਤਰ ਦੇ ਕੇ ਸਾਰੀ ਸਾਰੀ ਸਥਿਤੀ ਤੋਂ ਅਵਗਤ ਕਰਵਾਇਆ ਜਾ ਚੁੱਕਿਆ ਹੈ। ਪਰ ਇਹ ਵੀ ਤੈਅ ਹੈ ਕਿ ਜਿਹੜਾ ਉਹ ਉਹਦੇ ਪੱਚੀ ਦਰਾ, ਉਹਦੇ ਵਿੱਚ ਪਾਣੀ ਪਹਿਲੇ ਨਾਲੋਂ ਜ਼ਿਆਦਾ ਹੈ, ਉਹ ਉੱਪਰੋਂ ਪਾਣੀ ਆ ਰਿਹਾ, ਇਹਦੇ ਕੋਈ ਦੋ ਰਾਏ ਨਹੀਂ ਹੈ, ਪਰ ਉਹ ਪਾਣੀ ਪੱਚੀ ਦਰੇ ਦੇ ਵਿੱਚ ਬਾਹਰ ਦੇ ਬਾਹਰ ਨਿਕਲ ਰਿਹਾ, ਕਿਉਂਕਿ ਹਾਲੇ ਇੱਕ ਤਰ੍ਹਾਂ ਕਹਿ ਸਕਦੇ ਹਾਂ ਕਿ ਉਹ ਪੱਚੀ ਦਰਾ ਓਵਰਫਲੋ ਨਹੀਂ ਹੋਇਆ ਜਾਂ ਜ਼ਿਆਦਾ ਬਾਰਿਸ਼ ਨਾ ਹੋ ਨਹੀਂ ਹੋਈ, ਜਿਸ ਕਰਕੇ ਓਵਰਫਲੋ ਨਹੀਂ ਹੋ ਸਕਿਆ। ਜੇ ਜ਼ਿਆਦਾ ਬਾਰਿਸ਼ ਆ ਗਈ, ਓਵਰਫਲੋ ਹੋ ਗਿਆ, ਤਾਂ ਨੈਚੁਰਲੀ ਸੀ ਉਹਦੀ ਪਾਣੀ ਦੀ ਮਾਰ ਇਸ ਸਾਈਡ ਨੂੰ ਹੋਣੀ ਸੀ, ਇਸ ਫੋਕਲ ਪੁਆਇੰਟ ਨੂੰ ਹੋਣੀ ਸੀ ਜਾਂ ਸਾਡੇ ਸ਼ਹਿਰ ਦੇ ਕਿਸੇ ਵੀ ਏਰੀਆ ਵਿੱਚ ਹੋ ਸਕਦੀ ਸੀ। ਹੁਣ ਦੇਖਦੇ ਹਾਂ ਕਿ ਨਗਰ ਕੌਂਸਲ ਵੱਲੋਂ ਜੋ ਇਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ, ਉਹ ਕਿੰਨੇ ਕਾਰਗਰ ਸਿੱਧ ਹੁੰਦੇ ਨੇ। ਹਾਲੇ ਇਹ ਵੀ ਦੇਖਣਾ ਹੋਵੇਗਾ ਕਿ ਬਾਰਿਸ਼ ਕਿੰਨੀ ਜ਼ੋਰਦਾਰ ਪੈਂਦੀ ਹੈ ਜਾਂ ਨਹੀਂ ਪੈਂਦੀ, ਉੱਪਰੋਂ ਪਾਣੀ ਪਹਿਲੇ ਦੀ ਤਰ੍ਹਾਂ ਓਵਰਫਲੋ ਹੋ ਕੇ ਆਂਦਾ ਜਾਂ ਨਹੀਂ ਆਂਦਾ। ਸ਼ਹਿਰ ਵਾਸੀਆਂ ਦੀ ਹੀ ਇੱਕ ਦੁਆ ਹੈ ਕਿ ਅਜਿਹੀ ਸਥਿਤੀ ਨਾ ਬਣੇ ਕਿ ਉੱਪਰੋਂ ਓਵਰਫਲੋ ਪਾਣੀ ਹੋ ਜਾਏ, ਜਿਹਦੇ ਨਾਲ ਸਾਡੇ ਸ਼ਹਿਰ ਜਾਂ ਕਿਸੇ ਇਲਾਕੇ ਦੇ ਵਿੱਚ ਨੁਕਸਾਨ ਹੋਣ ਦਾ ਖਤਰਾ ਬਣੇ। ਪਰ ਕੁੱਲ ਮਿਲਾ ਕੇ ਇਹ ਕਿਹਾ ਜਾ ਸਕਦਾ ਕਿ ਨਗਰ ਕੌਂਸਲ ਵੱਲੋਂ, ਨਗਰ ਕੌਂਸਲ ਪ੍ਰਧਾਨ ਵੱਲੋਂ ਜੋ ਵੀ ਉਪਰਾਲੇ ਕੀਤੇ ਗਏ, ਉਹ ਵਾਕਈ ਹੀ ਸ਼ਹਿਰ ਵਾਸੀਆਂ ਦਾ ਕਹਿਣਾ ਉਹ ਪ੍ਰਸ਼ੰਸਾ ਦੇ ਕਾਬਿਲ ਹੈ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ ਦੋਸਤੋ।